ਜੀ ਬਾਈ ਜੀ ਸਾਰਿਆਂ ਨੂੰ welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਮੱਕੀ ਦਾ ਕੰਮ ਆ ਨਾ ਝੋਟੇ ਨਾਲ ਕਰਦਾ ਦਾ ਚਾਲੂ। ਬਾਈ ਗਰਮੀ ਬਹੁਤ ਆ, ਧੰਨ ਧੰਨ ਕਰਾਈ ਪਈ ਆ। ਦੇਖੋ ਨਾ ਚਾਲੀ ਪੰਤਾਲੀ ਦਾ ਟੈਂਪਰੇਚਰ ਉੱਤੇ ਤੇ ਆ। ਇੱਧਰ ਦੇਖੋ ਮੱਕੀ ਦੇਖੋ ਪਹਿਲਾਂ ਤੁਸੀਂ, ਕਾਲੇ ਦਿਖਾ ਦੇ ਬਾਈ ਇੱਧਰ ਨੂੰ ਮੱਕੀ, ਇੱਧਰ ਮੈਂ ਕਹਿਣਾ ਉਹ ਦੇ ਲੋ ਹੈਂ ਬਾਰਾਂ ਤੇਰਾਂ ਫੁੱਟ ਤੇ ਜਾ ਕੇ ਬਾਈ ਮੱਕੀ ਦਾ ਸਿਰਾ ਆ ਨਾ।
ਇਹ ਨੱਪੀ ਰੱਖਣਾ ਨਾ। ਹਾਂ ਹਾਂ ਹਾਂਜੀ
ਮਨੇ ਲੱਗਦੀ ਆ ਠੰਡ ਬਾਈ, ਗਿੱਲੇ ਕਰੇ ਪਏ ਆ।
ਹਾਂ, ਠੰਡ ਲੱਗਦੀ ਆ ਪੂਰੀ, ਐ
ਇੱਧਰ ਮਿੱਟੀ ਚੜ ਜਾਂਦੀ ਆ ਥੋੜੀ, ਪਹਿਲਾ ਗੇੜਾ ਨਾ ਜੇ ਆਲਾਂ ਜੀਆਂ ਵਿੱਚ ਜਿਹੜੀਆਂ ਪਾਈਆਂ ਹੋਈਆਂ
ਹਾਂਜੀ।
ਏਸੀ ਲੱਗਿਆ ਹੋਇਆ।
ਉਹਦੇ ਕਰਕੇ ਮਿੱਟੀ ਚੜ ਗਈ। ਮੈਂ ਕਹਿੰਦਾ ਧੰਨ ਪੱਪੂ ਕਿੱਦਾਂ ਬਹੁਤ ਬਾਈ ਕਹਿੰਦੀ ਹੈ ਨਾ ਮੈਂ ਜਿਹੜੀ ਆ ਮੇਨ ਮੱਕੀ ਵੀ ਫੁੱਲ ਅੱਜ ਤਾਂ ਵੀਰੇ ਦੋ ਸੌ ਤੇ ਹੀ ਆ।
ਬਸ ਠੀਕ ਹੈ ਜੀ। ਕੰਮ ਐਵੇਂ ਚੱਲਦਾ ਹੀ ਨੱਬੇ ਤੇ ਬਾਈ ਸਿਆ। ਅੱਛਾ ਅੱਛਾ, ਟੈਂਪਰੇਚਰ ਹਾਂ ਠੀਕ ਆ, ਓਕੇ ਸਰ, ਸਹੀ ਆ।
ਆ ਦੇਖ ਲੈ ਕਿਆ ਹਾਲ ਵਾਲਾ, ਆ ਦੇਖ ਲੈ। ਇਹ ਮੱਕੀ ਦੇ ਵਿੱਚ ਹੁਣ ਜਿੱਥੇ ਆਪਾਂ ਖੜੇ ਆ ਇੱਥੇ ਘੱਟੋ ਘੱਟ ਵੀ ਪਚਵੰਜਾ ਸੱਠ ਦਾ ਟੈਂਪਰੇਚਰ ਹੋਊਗਾ ਅੰਦਰ ਉਰੇ।
ਹਾਂਜੀ, ਸਹੀ ਗੱਲ ਹੈ।
ਪਹਿਲਾ ਗੇੜਾ ਬਾਈ ਹਨਾ, ਇੱਧਰ ਵੀ ਮੱਕੀ।
ਹਾਂਜੀ
ਹਾਂ ਕਾਲਿਆ ਕਿੱਦਾਂ, ਬੜਾ ਭੱਜਿਆ ਫਿਰਦਾ।
ਠੀਕ ਆ ਭਾਜੀ। ਉਹ ਭਾਜੀ ਪੰਦਰਾਂ ਵੀਹ ਫੁੱਟ ਆ ਮੱਕੀ ਆ ਤੇ ਛੱਲੀਆਂ ਕਿੱਦਾਂ ਦੀਆਂ ਲੱਗੀਆਂ ਇਹ ਤੇ ਛੱਲੀ ਦੇਖੋ ਤੁਸੀਂ।
ਵਾਕਈ ਸਹੀ ਗੱਲ ਆ ਬਾਈ, ਇਹ ਏਰੀਏ ਦੇ ਵਿੱਚ ਮਸ਼ੀਨ ਪਾਸ ਹੁੰਦੀ ਆ ਨਾ, ਜੇ ਚਾਰ ਚੂਰ ਵਾਲੀ ਕਿਸੇ ਨੇ ਤਿਆਰ ਕਰਨੀ ਆ।
ਹਾਂਜੀ ਹਾਂਜੀ, ਲੈ ਲੈ ਛੱਲੀ
ਲਾ ਦੇਖ ਤਾਂ ਕਿਹੋ ਜਿਹਾ ਦਾਣਾ ਹੈਂ।
ਜਮਾ ਹੀ ਨਹੀਂ ਮੱਲਾ, ਦੇਖ ਦੇ ਦਾਣੇ ਭਾਈ ਸਿਆ।
ਹਰਪ੍ਰੀਤ ਦੇ ਆਇਆ ਬਾਈ ਦੇ ਰੂਪੇ ਵਾਲਾ ਬਾਈ, ਬੜੀ ਗਰਮੀ ਆ, ਧੂੜ ਕੱਢੀ ਆ, ਸਾਰੇ ਹੀ ਬੰਦੇ ਪਾਉਣ ਭੱਜੇ ਪਏ ਆ। ਪੱਪੂ ਇਹਦਾ ਦੇਖੋ ਹਾਂ ਫੇਰ ਤਾਂ ਕਾਲੇ ਸੁੱਕੇ ਹੀ ਆ ਬਾਈ।
ਲੋਕ ਕਹਿੰਦੇ ਆ ਦੋਨੇ ਵਿੱਚ ਫਸਲ, ਲੋਕ ਕਹਿੰਦੇ ਆ ਵੀ ਦੋਨੇ। ਹਾਂਜੀ ਹਾਂਜੀ।
ਇਹ ਟਾਂਡੇ ਜੇ ਪਤਾ ਨੀ ਕਾਹਦੇ ਦੇਖਣਾ ਬਣੀ, ਇਹ ਥੱਲੇ ਦੇ ਫਸ ਜਾਂਦਾ ਪਹਿਲੇ ਗੇੜੇ ਨੂੰ ਨਾ, ਥੱਲੇ ਫਸ ਕੇ ਉਹ ਰੋਕ ਲਾ ਦਿੰਦਾ।
ਓਏ ਉਹ ਜਿਹੜਾ ਸੁੱਕਾ ਜਿਹਾ ਜਿਹੜਾ ਉਠਾ ਜਾ।
ਆਹੋ ਇਹਦੀ ਪੱਤੀ ਨਾ ਬਲੇਡ ਚ ਲਾ ਦਾਂਗੇ ਥੱਲੇ ਦੋ ਤਿੰਨ ਮਸ਼ੀਨ ਵਾਲੇ ਬਲੇਡ ਆ ਨਾ, ਉਹ ਲਾ ਦਾਂਗੇ ਇੱਕ ਦੋ ਇਹਦੇ ਨਾਟ ਪਾ ਕੇ।
ਹੂੰ ਹੂੰ ਹੂੰ
ਬਾਕੀ ਮਸ਼ੀਨ ਬੜੀ ਸੋਹਣੀ ਚੱਲੀ ਆ, ਥੋੜੀ ਜਿਹੀ ਮੱਕੀ ਜਣੀ ਆ ਚੜ ਗਈ, ਗਲਤੀ ਤਾਂ ਬਣੀ ਆ ਬਾਈ। ਚਾਰ ਤਿੰਨ ਚਾਰ ਦਿਨ ਹੋ ਗਏ ਇਹਨੂੰ ਵਿਚਾਰੇ ਨੂੰ ਕਹਿੰਦੇ ਨੂੰ ਨਾ, ਮਸ਼ੀਨ ਇਹਨੇ ਕੱਲ ਫਿੱਟ ਕਰੀ ਆ।
ਹਾਂ
ਪੱਪੂ ਕਿੱਦਾਂ ਗਰਮੀ ਗੁਰਮੀ? ਹਾਂ ਸਹੀ ਗੱਲ ਆ ਬਾਈ, ਪੱਪੂ ਬੰਦਾ ਘੈਂਟ ਆ, ਨਾ ਫਾਲਤੂ ਗੱਲ ਕਿਸੇ ਦਾ ਨਾ ਵਾਸਤੇ ਆ, ਨਾ ਆਪਣਾ ਮਾਸਟਰ ਰਹਿੰਦਾ ਆਪਣੇ। ਹੈ ਪੱਪੂ ਸ਼ੁਰੂ ਵੇਖਣਾ। ਹਾਂ ਉਹ ਇੱਕ ਨੇ ਰਹਿਣਾ ਵੀ ਆਪਾਂ ਨੇ ਪਾਣੀ ਦੀ ਲੋੜ ਨਹੀਂ, ਆਪਾਂ ਨੇ ਗਰਮੀ ਨੂੰ ਸਾਬਣ ਲਾ ਲਿਆ ਕਰਨਾ ਹੈਗਾ ਨਹੀਂ। ਹਾਂ ਬਾਈ ਮਸ਼ੀਨ ਵਧੀਆ ਚੱਲੀ ਆ, ਮੈਂ ਕਹਿੰਦਾ ਝੋਟੇ ਨੇ ਸਿਰਾ ਕਰਾਤਾ ਮਸ਼ੀਨ ਨੂੰ ਤਾਂ ਇਹ ਖਲਾ ਦਿੰਦਾ ਗੇੜੇ। ਹਾਂ ਕਾਲੇ ਮਸ਼ੀਨ ਨੂੰ ਤਾਂ ਖਲਾ ਦਿੰਦਾ ਇਹ ਗੇੜੇ।
ਹਾਂਜੀ।
ਕ੍ਰਾਸ ਕਰੂਸ ਬਣਾਇਆ ਇਹਦਾ ਪਹਿਲਾਂ ਸਾਜਰੇ ਇੱਕ, ਅੱਜ ਦੂਆ ਪਤਾ ਨਹੀਂ ਕਿੱਥੇ ਚੱਲ ਗਿਆ, ਖੋ ਖੋ ਗਿਆ। ਬੈਲਟਾਂ ਬੁਲਟਾਂ ਨਵੀਆਂ ਪਾ ਕੇ ਚਲੋ ਚਲਾਉਨੇ ਆ ਹੁਣ, ਫਿਰ ਦਿਖਾਉਨੇ ਆ।
ਲਓ ਜੀ ਮਿੱਤਰੋ, ਚੱਕਿਆ ਹੋਇਆ ਕੰਮ ਝੋਟੇ ਨੇ, ਚੱਲੀ ਜਾਂਦਾ ਪੂਰੇ ਜੋਰਾਂ ਤੇ। ਇੱਧਰ ਪੂਰੇ ਟਰੈਕਟਰ ਚੱਲਦਾ ਹੈਗਾ ਆਪਣਾ ਮਸ਼ੀਨ ਵਾਲਾ, ਤੇ ਇੱਧਰ ਪਾਇਆ ਹੋਇਆ ਟੋਜਨ ਟਰਾਲੀ ਨੂੰ ਬੈਕ 'ਚ। ਆਹ ਦੇਖੋ, ਬੈਕ 'ਚ ਟੋਜਨ ਪਾਇਆ ਹੋਇਆ ਹੈਗਾ, ਹਜੇ ਟੋਕਰੀ ਟੁਕਰੀ ਫਿੱਟ ਨਹੀਂ ਕਰੀ ਹੈਗੀ ਨਾ, ਇਸ ਕਰਕੇ ਰਾਹ ਜਿਹਾ ਬਣਾ ਲਈਏ ਕਿਰਾਂ ਤੇ ਫੇਰ ਕੰਮ ਚੱਲ ਪੈਣਾ। ਇਸ ਕਰਕੇ ਇੱਧਰ ਆ ਪਾਇਆ ਹੋਇਆ ਆਪਣਾ ਬੰਦੀ ਆ, ਬਸ ਉਹੀ ਝੋਟਾ ਹੀ ਖਿੱਚੀ ਲਈ ਜਾਂਦਾ ਸਾਰਿਆਂ ਨੂੰ, ਇਹਨੂੰ ਵੀ ਉਹਨੂੰ ਵੀ। ਤੇ ਬਾਕੀ ਆਪਣਾ ਅਚਾਰ ਦੇਖੋ ਪੂਰਾ ਵਧੀਆ, ਐਨ ਪੂਰਾ ਬਰੀਕ ਅਚਾਰ ਕਰ ਰਹੀ ਆ। ਦੇਖ ਐ ਵਧੀਆ ਅਚਾਰ ਬਣ ਰਿਹਾ ਪੈ ਰਿਹਾ, ਵਧੀਆ ਚੱਲਿਆ ਬਾਬੇ ਦੀ ਕਿਰਪਾ ਨਾਲ। ਬਾਕੀ ਝੋਟਾ ਚੱਕੀ ਜਾਂਦਾ ਕੰਮ ਨੂੰ।
ਤਾਂ ਥੋੜਾ ਰਹਿ ਗਿਆ, ਰਾਹ ਬਣ ਜੂਗਾ। ਮੱਕੀ ਦੇਖੋ, ਟਰਾਲੀ ਟਰਾਲੀ ਤੇ ਖੜਾ ਮੈਂ ਬੈੱਡ ਦੇ ਉੱਪਰ, ਇਹ ਆ ਬੈੱਡ ਟਰਾਲੀ ਦੇ ਦੇਖੋ, ਤੇ ਇਦੋਂ ਉੱਪਰ ਮੱਕੀ ਦੇ ਕਿੱਥੇ ਜਾ ਰਹੀ ਆ। ਟਰਾਲੀ ਤੇ ਖੜ ਕੇ ਵੀ ਮੱਕੀ ਮੇਰੇ ਹੱਥ ਤੋਂ ਦੇਖੋ, ਹੱਥ ਤੋਂ ਉੱਪਰ ਜਾ ਰਹੀ ਆ। ਕਿੰਨਾ ਕਿੰਨਾ ਉੱਚੀ, ਕਿੰਨੀ ਕਿੰਨੀ ਲੰਬਾਈ ਆ ਮੱਕੀ ਦੀ। ਮੱਕੀ ਦਾ ਬਾਕੀ ਇਹ ਆ ਏਰੀਏ 'ਚ ਹੀ ਆ। ਬਾਕੀ ਛੱਲੀ ਦੇਖੋ, ਮੈਂ ਕਹਿੰਦਾ ਆਹ ਦੇਖੋ ਛੱਲੀ ਦੇਖੋ ਕਿੱਡੀ ਮੋਟੀ ਮੋਟੀ। ਚਲੋ ਜੀ, ਇੱਕ ਟਰਾਲੀ ਵੀ ਭਰ ਚੱਲੀ। ਬਾਕੀ ਉਹਦੇ ਚ ਥੋੜਾ ਹੀ ਰਹਿ ਗਿਆ ਬਸ, ਅੱਗੇ ਆਰ ਪਾਰ ਹੋ ਜਾਣਾ ਮਾਮਲਾ। ਹੁਣ ਹੁਣ ਟਰੈਕਟਰ ਸਾਈਡ ਤੇ ਚੱਲੂਗਾ, ਟਰਾਲੀ ਬਰਾਬਰ ਚੱਲੀ ਜਾਊਗੀ। ਹੁਣ ਰਾਹ ਬਣ ਗਿਆ ਕਿਰਾਂ ਬਸ। ਬਾਕੀ ਤੁਹਾਨੂੰ ਦਿਖਾਉਂਦੇ ਰਹਾਂਗੇ ਨਾਲ ਦੀ ਨਾਲ। ਲਓ ਆਹ ਗੇੜਾ ਲਾ ਲਿਆ ਇੱਧਰ ਨੂੰ, ਗੇੜਾ ਲਾ ਕੇ ਰਾਹ ਬਣ ਗਿਆ ਸੀਗਾ। ਤੇ ਹੁਣ ਮਸ਼ੀਨ ਚੱਲਦੀ ਆ ਬਰਾਬਰ, ਇੱਧਰ ਟਰਾਲੀ ਬਰਾਬਰ ਲਾਤੀ ਆ, ਰਾਹ ਬਣ ਗਿਆ ਹੁਣ ਕੇਰਾ ਬਸ ਚੱਲ ਪਿਆ ਕੰਮ।
ਮੂਰਤ ਕਰਤਾ ਵਿਚਾਲੇ ਨੂੰ, ਪੌਣੇ ਦੋ ਕਿੱਲਿਆਂ ਦਾ ਖੇਤ ਆ, ਵਿਚਾਲੇ ਦੇ ਪਾੜ ਕੇ ਹਨਾ। ਬਾਕੀ ਬਾਈ ਛੱਲੀ ਥੋੜੀ ਜਿਹੀ ਉਹ ਚੜ ਗਈ ਹਨਾ, ਉਹਦੇ ਕਰਕੇ ਦੋ ਟਰਾਲੀਆਂ ਭਰ ਲਈਆਂ। ਥੋੜੀ ਜਿਹੀ ਮਸ਼ੀਨ ਦੀ ਸੈਟਿੰਗ ਸ਼ੂਟਿੰਗ ਜੀ ਕਰਦੇ ਸਾਂ ਨਾ, ਸੈੱਟ ਜੇ ਕਰਦੇ ਕਰਦੇ ਥੋੜਾ ਜਿਹਾ ਟਾਈਮ ਜਿਹਾ ਹੋ ਗਿਆ, ਹਨੇਰਾ ਹੀ ਹੋ ਗਿਆ ਵੈਸੇ। ਬਾਕੀ ਬੜੀ ਸੋਹਣੀ ਚੱਲੀ ਆ ਨਾ, ਟੋਕਾ ਟੋਕਾ ਵੀ ਐਨ ਬਰੀਕ ਕਰਦੀ ਆ। ਮਨੀ ਥੋੜਾ ਥੱਲੇ ਰੱਖੇ, ਮਾੜਾ ਜਿਹਾ ਥੱਲੇ ਰੱਖ ਲਈ ਹੋਰ, ਤਾਂ ਵੀ ਸਾਈਡ ਛੱਡਣਾ ਦਾ ਇੱਕ ਇੱਧਰ ਤੇ ਵੀ, ਤਾਂ ਹੀ ਬੈੱਡ ਪਰ ਟਾਇਰ ਆਉਣਾ ਦਾ। ਬਾਕੀ ਬਈ ਇਹ ਤਾਂ ਤੁਹਾਨੂੰ ਪਤਾ ਹੀ ਹੈ ਨਾ ਵੀ ਟਰੈਕਟਰ ਤੇ ਇੱਕ ਤਾਂ ਬੰਦਾ ਚਲਾਉਂਦਾ ਜਾਂ ਇਹਨੂੰ ਮੂਹਰੇ ਸੇਕ ਅੱਗ ਮਾਰਦਾ ਟਰੈਕਟਰ, ਉਧਰ ਉੱਪਰ ਤੇ ਮੌਸਮ ਗਰਮ ਆ, ਉਧਰ ਵਿੱਚ ਇੱਕ ਹਵਾ ਨਹੀਂ ਲੱਗਦੀ। ਬੜੀ ਹਾਰਡ ਵਰਕਿੰਗ ਆ ਯਾਰ ਇਹ ਤਾਂ ਮੱਕੀ ਵਾਲੀ ਤਾਂ, ਫੁੱਲ ਹਾਰਡ ਵਰਕ ਕਹਿ ਦਈਏ ਜਿਹਨੂੰ। ਜਿਹੜਾ ਸੁੱਕਾ ਦਾਣਾ ਵੀ ਭੰਨੀ ਜਾਂਦੀ ਆ ਨਾ, ਹਾਂ ਦਾਣਾ ਨਹੀਂ ਸਾਬਤਾ ਛੱਡਦੀ।
ਹਾਂ ਹਾਂ, ਦਾਣਾ ਪੂਰਾ ਵਧੀਆ ਬਰੀਕ ਕਰੀ ਜਾਂਦੀ ਆ।
ਹਾਂ ਹਾਂ ਹਾਂ
ਪੰਜ ਪੰਜ ਛੇ ਛੇ ਟੁਕੜੇ ਕਰਦੀ ਆ ਦਾਣੇ ਦੇ, ਚਾਰ ਚਾਰ ਪੰਜ ਪੰਜ ਟੁਕੜੇ ਇੱਕ ਦਾਣੇ ਦੇ ਆ।
ਇਹ ਟੋਕਾ ਤਾਂ ਬਹੁਤ ਵਧੀਆ ਕਰਦੀ ਆ, ਟੋਕੇ ਦਾ ਤਾਂ ਰਿਕਾਰਡ ਆ ਇਹਦਾ ਮਸ਼ੀਨ ਦਾ।
ਹਾਂ, ਆਹ ਦੇਖੋ ਪੂਰਾ ਵਧੀਆ ਟੋਕਾ ਬਾਈ।
ਆਓ ਜੀ ਸਾਹਿਬ ਜੀ, ਕਿੱਦਾਂ ਅੰਕਲ ਜੀ, ਕਿਵੇਂ ਰਿਹਾ ਮੂਰਤ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਠੰਡਾ ਹੀ ਰਿਹਾ।
ਹਾਂ, ਨਹੀਂ ਠੀਕ ਆ, ਵਧੀਆ ਚਲੋ।
ਠੀਕ ਹੈ, ਚਲੋ ਸੈਟਿੰਗ ਹੋ ਗਈ।
ਠੀਕ ਹੈ। ਹਾਂ, ਗਰਮੀ ਬਹੁਤ ਜ਼ਿਆਦਾ ਸੀ ਯਾਰ, ਗਰਮੀ ਬਹੁਤ ਜ਼ਿਆਦਾ ਸੀ।
ਹਾਂ ਜੀ, ਗਰਮੀ ਦਾ ਧੂੜ ਕੱਢੀ ਪਈ ਆ।
ਹਾਂ, ਨਾ
ਮੈਂ ਕਹਿੰਦਾ ਉਰੇ ਆ ਕੇ ਤਾਂ ਵਿੱਚ ਜੇ ਬਾਹਰ ਚਾਲੀ ਦਾ ਤਾਂ ਅੰਦਰ ਆ ਕੇ ਸੱਠ ਦਾ ਹੋ ਜਾਂਦਾ ਹੋਣਾ।
ਹੋ ਜਾ ਹੋ ਜਾਂਦਾ
ਨਾ ਹਵਾ ਕਿਸੇ ਪਾਸੇ ਨਾ ਹੋਰ।
ਹਾਂ ਹਾਂ। ਚਲੋ ਹੁਣ ਵਧੀਆ, ਹੁਣ ਸਟਾਰਟਿੰਗ ਹੋ ਗਈ ਆ।
ਬਸ ਬਸ ਵੀ ਇੱਕ ਵਾਰ ਸੈੱਟ ਲਾਈਨ ਬਣਨੀ ਔਖੀ ਆ, ਬਣ ਗਈ ਫੇਰ ਤਾਂ ਕੋਈ ਚੱਕਰ ਹੀ ਨਹੀਂ।
ਹਾਂ ਹਾਂਜੀ ਹਾਂਜੀ, ਬਸ ਹਮ,
ਉਹ ਟੋਕਰੀ ਟਾਕਰੀ ਰਹਿੰਦੀ ਇਹਦੀ, ਕੱਲ ਨੂੰ ਲਾ ਲਾਂਗੇ ਉਹ ਵੀ।
ਹਾਂ ਚਲੋ ਆਹ ਵੱਢ ਕੇ ਹਨਾ, ਫਿਰ ਟੋਕਰੀ ਵੀ ਲੱਗ ਜੂਗੀ।
ਹਾਂ ਫੇਰ ਫੇਰ ਹੋਰ ਤਾਂ ਨਹੀਂ ਕਿਸੇ ਦੀ ਬਾਅਦ ਚ ਤੇ
ਹਾਂ, ਨਹੀਂ ਹੈ ਆ, ਪਰ ਥੋੜੇ ਤਿੰਨ ਚਾਰ ਦਿਨ ਠਹਿਰ ਕੇ ਆ।
ਬਸ ਫੇਰ ਬਹੁਤ, ਫੇਰ ਤਾਂ ਹੈਗਾ ਟਾਈਮ।
ਹਾਂਜੀ
ਨਾਲੇ ਦੇਲੀ ਦੇ ਨਟ ਨੋਟ ਜੇ ਚੰਗੀ ਤਰ੍ਹਾਂ ਲਾ ਲਾਂਗੇ ਇਹਨਾਂ ਨੂੰ ਲਿਆ ਕੇ ਨਵੇਂ।
ਹਾਂਜੀ ਹਾਂ। ਤੇ ਆਪਣੀ ਜੇ ਪਾਉਣੇ ਹੋਵੇ ਚਾਰ ਤਾਂ ਭਾਵੇਂ ਸਵੇਰੇ ਪਾ ਲਓ, ਪਰ ਆਪਣੇ ਹੁਣ ਜਗ੍ਹਾ ਹੈ ਨਹੀਂ ਹੈਗੀ ਇਹਨੂੰ।
ਨਹੀਂ ਨਹੀਂ, ਅੱਛਾ ਕਿਹੜੀ ਦਾ ਆਪਣੀ ਦਾ?
ਹਾਂ, ਆਪਣੀ ਤਾਂ ਨਹੀਂ, ਮਤਲਬ ਵੀ ਮੁੱਲ ਮਿਲਦੀ ਸੀਗੀ, ਮੁੱਲ ਲੈ ਕੇ।
ਅੱਛਾ ਅੱਛਾ, ਠੀਕ ਆ ਠੀਕ ਆ ਜੀ।
ਹਾਂ, ਉਹ
ਨਹੀਂ ਆ ਮੱਕੀ ਵੀ ਅੰਕਲ ਤਕੜੀ ਆ ਇਹ।
ਮੱਕੀ ਬਹੁਤ ਤਕੜੀ
ਹਾਂ,
ਪੂਰੀ ਤਗੜੀ ਆ, ਤੇਰੀ ਮੱਕੀ ਆ।
ਟਰੈਕਟਰ ਦੀ ਪੂਰੀ ਲਾਟ ਲਾਉਂਦੀ
ਟਰੈਕਟਰ ਦੀ ਲਾਟ ਮਰਾਉਂਦੀ ਆ।
ਆ ਟਾਂਡਾ, ਆ ਟਾਂਡਾ ਦੇਖੋ ਤੇ ਇੱਧਰ ਆ ਦੇਖੋ,
ਹਾਂ।
ਜਿੱਥੇ ਬੰਦੇ ਜਿੱਥੇ ਦਾ ਮੋਢੇ ਤੱਕ ਤੇਰੇ ਛੱਲੀ ਲੱਗੀ ਹੋਈ ਆ, ਇਹਦੇ ਉੱਪਰ ਹੋਰ ਇੰਨਾ ਹੀ ਡਾਂਡਾ।
ਉਹੀ ਤਾਂ ਹੈ।
ਟਰੈਕਟਰ ਵੀ ਕਿਆ ਕਰੂ।
ਟਰਾਲੀ ਦੇ ਬੈਡਾਂ ਤੋਂ ਉੱਚੀ ਆ ਛੱਲੀ ਆ, ਉਹ ਛੱਲੀ ਤੋਂ ਉੱਚੀ ਆ।
ਹਾਂ, ਉਹ ਤਾਂ ਹੀ ਸਾਡੇ ਏਰੀਏ ਜਦੋਂ ਲੋਕ ਛੋਟੇ ਛੋਟਿਆਂ ਮਰੇ ਚਲਾਈ ਜਾਂਦੇ ਆ ਬਾਈ, ਉਧਰ ਮੱਕੀ ਨਹੀਂ ਹੈਗੀ ਤਕੜੀ, ਥੋੜੀ ਥੋੜੀ ਡਾਂਡੀਆਂ ਹੀ ਹੈ।
ਉਧਰ ਇਹੋ ਜਿਹੇ ਆ, ਇਹੋ ਜਿਹੇ ਟਾਂਡੀਆਂ ਹੀ ਖੜੀਆਂ ਨੇ।
ਹਾਂ, ਬਸ ਆ ਆ ਚੀਜ਼ ਆ, ਬਸ ਆ ਚੀਜ਼ ਆ। ਪਰ ਆਹ ਡਾਂਡਾ ਬਹੁਤ ਮੋਟਾ ਆ, ਇਹ ਤਾਂ ਸੀ ਕਹੇ ਜਾ ਗੁੱਟ ਵਰਗਾ ਦਾ ਡਾਂਡਾ ਹਾਂ।
ਗੰਨੇ ਵਰਗਾ ਟਾਂਡਾ ਸਾਲਾ, ਗੰਨੇ ਵਰਗਾ ਟਾਂਡਾ।
ਸੰਘਣੀ ਬਹੁਤ ਆ ਬੀਜੀ, ਸੰਘਣੀ ਵੀ ਬੀਜੀ ਹੋਈ ਆ ਨਾ। ਸੰਘਣੀ ਬੀਜਣ ਦਾ ਕਾਰਨ ਦਾ ਕਾਰਨ ਇਹ ਆ ਵੀ ਹੁਣ ਮਸ਼ੀਨ 'ਚ ਜਦੋਂ ਮਾਲ ਜਾਂਦਾ ਤਾਂ ਫਿਰ ਟਰੈਕਟਰ ਲੈ ਕੇ।
ਨੇੜੇ ਬੀਜਦੇ ਆ ਨਾ, ਨੇੜੇ ਬੀਜ ਜਾਰੇ ਨੇੜੇ ਪਾਉਂਦੇ ਆ ਨਾ ਅੰਕਲ।
ਹਾਂ, ਇਹ ਨਹੀਂ, ਮੈਂ ਸੱਤ ਇੰਚੀ,
ਚਾਰ ਇੰਚੀ ਪਰ
ਸੱਤ ਇੰਚੀ।
ਸੱਤ ਇੰਚ ਵਿੱਚ ਨੇੜੇ ਵੀ ਸਿੱਟਿਆ ਕਿਤੇ।
ਸੱਤ ਇੰਚੀ ਤੇ ਆ।
ਜਿਹਨੇ ਆ ਮਸ਼ੀਨ ਜਿਹੜੀ ਆ ਦੂਈ ਆ ਆਪਣੇ ਵਾਲੇ ਕੋਲ ਜਿਹੜੀ ਮਸ਼ੀਨ ਬਿਜਾਈ ਕਰਨੇ ਵਾਲੀ ਆ ਬਾਹਰ ਵਾਲੀ, ਇਹ ਮਸ਼ੀਨ ਦਾ ਨਜ਼ਾਰਾ ਨਾ।
ਹਾਂ ਹਾਂ,
ਅੱਗੇ ਵੀ ਕਾਹਦੇ ਕੇ ਬੀਜਦੇ ਤੇ ਅੰਕਲ ਮੱਕੀ?
ਪਹਿਲਾਂ ਪਹਿਲਾਂ ਹੱਥਾਂ ਨਾਲ
ਹਾਂ, ਕੱਲਾ ਕੱਲਾ ਤਾਂ ਟੋਈਆ ਲਾਉਣਾ।
ਆਹੋ ਵੱਟਾਂ ਕੱਢ ਦੇਣੀਆਂ, ਵੱਟਾਂ ਕੱਢ ਕੇ ਉੱਤੇ ਲੇਬਰ ਨੇ ਫਿਰ ਕੱਲਾ ਕੱਲਾ ਦਾਣਾ ਪਾਉਣਾ।
ਅੱਛਾ ਜੀ, ਉਹ ਤਾਂ ਖਾਸੇ ਤੇ ਬਹੁਤ ਦਿਨ ਲੱਗ ਜਾਂਦੇ ਹੋਣੇ ਆ।
ਬਹੁਤ ਬਹੁਤ ਉਦੋਂ ਪਹਿਲਾਂ ਲੱਗਦੀ ਵੀ ਕਿੰਨੀ ਕੁ ਕਿਤੇ ਸੀਗੀ, ਲੱਗਦੇ ਹੁੰਦੇ ਸੀਗੇ ਜੇ ਕਿਸੇ ਦੇ ਦਸ ਕਿੱਲੇ ਆਲੂ ਆ, ਉਹਨੇ ਪੰਜ ਛੇ ਕਿੱਲੇ ਲਾ ਦੇਣੇ, ਉਹ ਵੀ ਜ਼ੋਰ ਨਾਲ, ਦੋ ਚਾਰ ਕਿੱਲੇ ਹੋਰ ਫਸਲ ਬੀਜ ਲੈਣੀ।
ਹਾਂ, ਆਵੇ ਹੁਣ ਜਿਉਂ ਜਿਉਂ ਮਸ਼ੀਨਰੀ ਵਧੀ ਜਾਂਦੀ, ਉਦੋਂ ਖੇਤੀ ਵਧੀ ਜਾਂਦੀ ਆ।
ਜ਼ਿਆਦਾ ਤਾਂ ਹੁਣ ਪੰਜ ਛੇ ਸਾਲ ਤੋਂ ਲੱਗਣ ਲੱਗੀ ਆ ਮੱਕੀ।
ਹਾਂ ਜੀ ਹਾਂ।
ਹੁਣ ਇਸ ਸਾਲ ਹੀ ਲਾ ਲਓ ਆਪਣੇ ਪਿੰਡ ਦੇ ਵਿੱਚ ਕਣਕ ਕਿੰਨੀ ਕੁ ਸੀਗੀ, ਮੱਕੀ ਆ।
ਆਈ ਨਹੀਂ ਦੀ ਕਣਕ ਆਪਣੇ ਕਿੰਨੀ ਥੋੜੀ ਜਿਹੀ ਸੀ, ਕਿਆ ਡੇਢ ਸੌ ਕਿੱਲਾ ਕਰਿਆ ਮਸ਼ੀਨ ਨੇ
ਆਹ ਡੇਢ ਸੌ ਆਪਾਂ ਕੀਤਾ ਤੇ ਸਾਰਾ ਚਾਰਾ ਮਸ਼ੀਨਾਂ ਦਾ ਪਾ ਕੇ ਮੈਂ ਕਿਹਾ ਪੰਜ ਸੌ ਛੇ ਸੌ ਕਿੱਲੋ ਪੰਜ ਸੌ ਹੋਣਾ।
ਆਪਣੇ ਦੋ ਤਿੰਨ ਪਿੰਡਾਂ 'ਚ, ਬਜਮਾ ਵਿੱਚ ਆਪਣਾ ਪਿੰਡ ਵਿੱਚ ਆਲੇ ਦੁਆਲੇ ਮਸ਼ੀਨ ਗਈ ਆਪਣੀ।
ਹਾਂ
ਚਲੋ
ਹਾਂ,
ਇਹ ਤਾਂ ਹੈਗਾ।
ਕਣਕ ਦਾ ਜਿਹੜਾ ਰਕਬਾ ਬਹੁਤ ਘੱਟ ਗਿਆ ਨਾ।
ਤੁਹਾਡੇ ਇੱਧਰ ਕਣਕ ਘੱਟ ਲਾਉਣਾ, ਸਾਡੇ ਕਣਕ ਝੋਨੇ ਦੇ ਏਰੀਏ।
ਨਹੀਂ ਇੱਧਰ ਨਹੀਂ ਆਹ ਹੁਣ ਇੱਧਰ ਨੂੰ ਜਿੱਧਰ ਨੂੰ ਆਪਾਂ ਆਏ ਇੱਧਰ ਸਾਰੇ ਹੈਗਾ ਵਾ ਮੱਕੀ ਆ, ਮੱਕੀ ਆ ਜਾਂ ਖਰਬੂਜਾ।
ਖਰਬੂਜਾ ਪੱਪੂ ਨੂੰ ਕਹਿੰਦਾ ਖਾ ਲਾ, ਖਾਂਦਾ ਹੀ ਨਹੀਂ, ਕਹਿੰਦਾ ਗਰਮ ਆ।
ਹਾਂਜੀ ਕਹਿੰਦਾ ਖਰਬੂਜਾ ਨਾਲੇ ਰੂਪੇਵਾਲ ਜਿਹੜਾ ਨਾ, ਇਹ ਮੰਡੀ ਹੁਣ ਖਰਬੂਜੇ ਦੀ ਮਸ਼ਹੂਰ ਆ ਇੱਥੇ।
ਅੱਛਾ,
ਆ ਤੁਸੀਂ ਦੇਖਿਆ ਹਾਂ ਰੂਪੇਵਾਲ ਤੁਸੀਂ ਹੁਣ ਦੇਖਿਆ ਹੀ ਹੋਣਾ ਕਿ ਟਰੱਕ ਇਥੋਂ ਭਰਦੇ ਪਏ ਆ ਲੋਕ, ਲੈ ਆਉਂਦੇ ਆ ਨਾ ਖੇਤਾਂ ਚੋਂ ਟਰਾਲੀਆਂ ਲੱਦ ਕੇ ਇੱਥੇ ਫਿਰ ਸੜਕ ਤੇ ਲੋਡ ਕਰੀ ਜਾਂਦੇ।
ਰੂਪੇ ਵਾਲ ਦੀ ਗੱਡੀਆਂ ਦੇ ਕਿਵੇਂ ਭਰਦੀਆਂ ਦੀਆਂ। ਹਾਂ ਜੀ ਹਾਂ,
ਰੂਪੇ ਵਾਲਾ ਜਿਹੜੀ ਹੈਗੀ ਅਨਾਜ ਮੰਡੀ ਆ, ਉਹ ਉੱਥੇ ਸੜਕ ਤੇ ਵੀ ਜਿੱਥੇ ਵੀ ਹੈਗਾ ਜਗ੍ਹਾ ਮਿਲਦੀ। ਇੱਥੋਂ ਤੁਸੀਂ ਲਾ ਲਾ ਵੀ ਆਹ ਰੂਪੇ ਵਾਲਾ ਅੱਡੇ ਤੋਂ ਲੈ ਕੇ ਤਾਜਪੁਰ ਵਾਲੇ ਮੋੜ ਤੱਕ ਤੇ ਖਰ ਖਰਬੂਜਾ ਹੀ ਆ ਲਾ।
ਮੱਕੀ ਆਪਣੇ ਖਰਬੂਜੇ ਖਰਬੂਜੇ ਖਰਬੂਜਾ।
ਹਾਂ, ਖਰਬੂਜਾ ਲੋਡ ਕਰਦੇ ਆ ਨਾ।
ਠੀਕ ਹੈ ਠੀਕ ਹੈ ਜੀ।
ਹਾਂਜੀ,
ਦੋ ਟਰਾਲੀਆਂ ਭਰ ਗਈਆਂ, ਹੁਣ ਲਿਆਈ ਜਾਂਦਾ ਟਰਾਲੀ। ਆਪਾਂ ਗਲਤੀ ਕਰੀ, ਇੱਕ ਹੋਰ ਲਿਆਉਣੀ ਸੀ ਨਾ। ਮੈਂ ਸਵੇਰੇ ਇੱਕ ਟਰਾਲੀ ਹੋਰ ਲਈ ਨਾਲ ਹਨਾ, ਜਿਵੇਂ ਮਸ਼ੀਨ ਖੜਦੀ ਆ।
ਸਵੇਰੇ ਇੱਕ ਟਰਾਲੀ ਹੋਰ ਲਿਆ।
ਜਾਨੂੰ ਖਾਲੀ ਹੋ ਕੇ ਉਹਨੇ ਦੂਜੀ ਟਰਾਲੀ ਭਰ ਜਾਂਦੀ ਹੈ।
ਹੋਰ ਉਹੀ ਤਾਂ ਗੱਲ ਆ, ਇੱਕ ਗੇੜਾ ਦੋ ਗੇੜੇ ਆ ਜਾਂਦੇ ਆ ਬਾਈ।
ਹੂੰ।
ਟੋਏ 'ਚ ਵੀ ਟਰਾਲੀਆਂ ਬੈਕ ਬੂਕਾਂ ਨੂੰ ਟਾਈਮ ਲੱਗ ਜਾਂਦਾ।
ਨਹੀਂ, ਆਪਾਂ ਤਾਂ ਫਿਰ ਅੱਜ ਨਾ ਵੀ ਕੰਮ ਨਹੀਂ ਸੀ ਮਤਲਬ ਚੱਲਣਾ ਤਾਂ ਹੀ ਲੈ ਕੇ ਆ ਗਏ।
ਅੱਜ ਹੁਣ ਸ਼ੁਰੂਆਤ ਸੀਗੀ ਆਪਣੀ, ਚਾਲੂ ਹੋ ਗਿਆ ਕੰਮ ਹੁਣ।
ਵਧੀਆ ਰਹਿ ਗਏ ਚੱਲ ਫੇਰ ਵੀ ਆਪਣਾ ਚੱਲ ਵਧੀਆ ਸਮਾਨ ਸਮੂਨ ਫਿਟਿੰਗ ਹੋ ਕੇ ਟਾਈਮ ਕਰ ਚੱਲ ਬਣਾ। ਹੁਣ ਬਾ ਇੱਕ ਵਾਰ ਸਮਾਨ ਟਰੈਕਟਰ ਮਸ਼ੀਨਰੀ ਤੇ ਫਿੱਟ ਹੋਇਆ ਹੋਵੇ ਫੇਰ ਕਿਆ ਪਤਾ ਲੱਗਦਾ। ਬਾਕੀ ਤਾਂ ਰਾਜੂ ਡਰਾਈਵਰ ਆ ਗਿਆ ਆਪਣਾ, ਹੁਣ ਉਹਦੀ ਸਲਾਹ ਲੈਂਦੇ ਆ ਕੋਈ।
ਹੂੰ। ਕੱਲ ਨੂੰ ਨਿੱਕੀ ਵੀ ਨਾ ਲੈ ਕੇ ਆਈ, ਉਹ ਵੀ ਚਾਲੂ ਕਰ ਲਈਏ।
ਠੀਕ ਹੈ,
ਹੂੰ। ਉੱਥੇ ਲੱਗੇ ਆਪਣੇ ਹੈਂ।
ਦੇਖ ਲਓ, ਚੈੱਕ ਕਰਨੀ ਆ ਤਾਂ ਕਰ ਲੂੰਗਾ ਉਹਨੂੰ ਕਿਆ, ਚੈੱਕ ਕਰ ਲੂੰਗਾ ਉਹਨੂੰ ਵੀ।
ਚੈੱਕ ਕਰ ਲੈਂਦੇ ਹਾਂ।
ਗਮੀ ਪੇਸ਼ੀ ਹੋਊਗੀ, ਹਲੇ ਟਾਈਮ ਹੈਗਾ, ਉਹਦੀ ਵੀ ਕਢਾ ਦੇਂਗੇ ਸਲੀ ਦੀ।
ਉਹ
ਰਾਹ ਬਣੇ ਜਾਣਾ
ਰਾਹ ਬਣ ਗਿਆ,
ਰਾਹ ਬਣ ਗਿਆ, ਰਾਹ ਬਣ ਗਿਆ।
ਬਸ। ਉਧਰ ਮੂਹਰੇ ਖੇਤ ਖਾਲੀ ਆ, ਇੱਧਰ ਦੋ ਗੇੜੇ ਲਾ, ਉੱਧਰ ਵੀ ਗੇੜੇ ਦੋ ਲਾ ਦਨੇ ਆਏ ਹੈਂ।
ਉਧਰ ਹੋਰ ਲਾ ਦੇਣੇ ਦੋ ਗੇੜੇ, ਉਹ ਗੇੜਾ ਲਾ ਕੇ ਉਧਰ ਹੁਣ ਰਾਹ ਹੋ ਗਿਆ ਮੁੜਨ ਜੋਗਾ ਟਰੈਕਟਰ ਨੂੰ, ਹੁਣ ਲਾ ਦਾਂਗੇ ਗੇੜੇ।
ਹੂੰ ਚੱਲ ਬਣੀ ਸਟਾਰਟ ਕਰ ਆ ਗਿਆ ਉਹ। ਯਾਨੀ ਗਰਮੀ ਦਾ ਸੀਜ਼ਨ ਅੰਕਲ ਮੱਕੀ ਦਾ ਤਾਂ ਇੱਕ ਵੀ ਐਂ ਵੀ ਬਹੁਤ ਹਾਰਡ ਵਰਕ ਆ ਨਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਹੁਣ ਦੋ
ਕੱਪੜੇ ਬਾਈ ਐਂ ਗਿੱਲੇ ਹੋਏ ਪਏ, ਜਿਹੜਾ ਨਹਾ ਕੇ ਆਇਆ ਹੁੰਦਾ ਨਾ ਬੰਦਾ। ਅੱਜ ਤਾਂ ਅੰਕਲ ਵੀ ਸਾਡੇ ਨਾਲ ਗਰਮੀ ਵੀ, ਮੈਂ ਕਹਿੰਦਾ ਅੱਗੇ ਤਾਂ ਅੰਕਲ ਘਰੇ ਰਹਿੰਦਾ, ਅੱਜ ਤਾਂ ਅੰਕਲ ਵੀ ਨਹੀਂ ਹਿੱਲਣ ਦਿੱਤਾ ਸੀ।
ਦੇਖ ਕੇ ਫਿਰ ਕੰਮ ਜਿਹੜਾ
ਨਹੀਂ, ਇੱਕ ਵਾਰ ਸੈੱਟ ਹੋ ਗਿਆ ਫੇਰ ਤਾਂ ਅੰਕਲ ਤੈਨੂੰ ਅਸੀਂ ਨੇੜੇ ਵੀ ਨੀ ਲੱਗਣ ਦਿੰਦੇ।
ਚਲੋ ਇੰਨੇ ਨਾਲ ਮਗਰ ਆ ਜਾਵੇ ਬੰਦਾ, ਚਾਹ ਪਾਣੀ ਲੈ ਪੈ ਜਾਂਦਾ, ਠੰਡਾ ਤੱਤਾ ਪਿਆ ਜਾਂਦਾ।
ਹਾਂ ਜੀ, ਬਸ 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 ਹਾਂ, ਲਿਆ ਲਿਆ ਹੁਣ ਕਾਹਦੇ ਖੜ ਗਿਆ?
ਉਹ ਕੰਬਾਈਨ ਚੱਲ ਪਈ ਫਿਰ ਇਹਦੇ ਇੱਕ ਮਗਰ ਹੀ ਆ ਹੋਣਾ ਜੀ, ਕੰਬਾਈਨਾਂ ਵੀ ਚੱਲ ਪੈਣੀ।
ਮਾਂ ਬਾ ਕਮੈਨਾ ਵੀ ਚੱਲ ਪਣੀ ਆ ਪੰਜ ਸੱਤ ਦਿਨ ਨੂੰ, ਜਾਨੂੰ ਰਿਪੇਅਰਾਂ ਹੀ ਆਉਣੀ, ਜਾਨੂੰ ਆਪਾਂ ਚਲਾ ਦੇਣੀ ਆ।
ਬਣੀ।
ਬਈ ਚਾਰ ਵਾਲੀ ਮਸ਼ੀਨ ਕੋਲ ਤੇ ਹੁਣ ਆਪਾਂ ਆਪਣੀ ਕੰਬਾਈਨ ਕੋਲ ਆ ਗਏ, ਇਹਦਾ ਸਮਾਨ ਲੈਣ ਜਾਣਾ ਤਾਂ ਅੱਜ। ਬਸ ਉਹ ਮਸ਼ੀਨ ਦੇ ਚੱਕਰਾਂ 'ਚ ਉੱਧਰ ਚਲੇ ਗਏ, ਉਹਨੂੰ ਸੈੱਟ ਮੈਟਿੰਗ ਕਰਦੇ ਨੂੰ। ਤੁਹਾਨੂੰ ਪਤਾ ਹੀ ਆ ਬਾਈ, ਇੰਨਾ ਸਿਸਟਮ ਫਿੱਟ ਕਰਨਾ, ਫਿਰ ਉਹਦਾ ਚਲਾਉਣੀ, ਤੇ ਮੱਕੀ ਥੋੜ੍ਹੀ ਜਿਹੀ ਐਂ ਤੁਹਾਨੂੰ ਚੜ੍ਹ ਗਈ ਹੈ ਨਾ। ਚਲੋ ਤਾਂ ਬਾਈ ਆਪਣੇ ਪੰਜ ਛੇ ਦਿਨ ਦਾ ਕਹਿੰਦਾ ਵੀ ਬਾਈ ਆ ਜਾਓ, ਪਾ ਦਿਓ ਮੇਰਾ ਚਾਰ ਹਨਾ। ਆਪਾਂ ਹੀ ਥੋੜ੍ਹਾ ਜਿਹਾ ਦੋ ਤਿੰਨ ਦਿਨ ਦਾ ਫਾਸਲਾ ਜਿਹਾ ਪੈ ਗਿਆ, ਉਹੀ ਉਨੀ ਕੁ ਉਹ ਕਰਦੀ ਆ। ਬਾਕੀ ਹੁਣ ਵਧੀਆ ਬਾਬੇ ਦੀ ਕਿਰਪਾ ਗੱਲ ਸੈੱਟ ਚੱਲ ਪਿਆ, ਮਹਾਰਾਜ ਦੀ ਕਿਰਪਾ ਦਾ ਕੰਮ ਆ ਨਾ, ਵੀ ਕਹਿੰਦੇ ਸੱਚੀਆਂ ਨੀਤਾਂ ਨੂੰ ਮੁਰਾਦਾਂ ਦਾ ਲੱਗਦੀ ਹੈ ਨਾ ਬਾਈ। ਬਾਕੀ ਆਪਣੇ ਵਾਲੀ ਮਸ਼ੀਨ ਵੀ ਇੱਥੇ ਪਹੁੰਚ ਗਈ, ਰਾਜੂ ਆ ਗਿਆ ਰਾਤ ਲੈ ਕੇ ਮਸ਼ੀਨ। ਤੁਹਾਨੂੰ ਆ ਗਈ, ਮੈਂ ਤਾਂ ਪੀ ਆਇਆ ਤਾਂ। ਰਾਜੂ ਪਹੁੰਚ ਗਿਆ ਰਾਤ ਇੱਥੇ ਆਪਣੀ ਮਸ਼ੀਨ ਲੈ ਕੇ ਸ਼ਾਹਕੋਟ, ਉਹ ਵੀ ਇੱਥੇ ਹੀ ਲਿਆਂਦੀ। ਹੁਣ ਦੋ ਨੰਬਰ ਦਾ ਬਾਈ ਲੱਗੇ ਹੋਏ ਤੇ ਪਹਿਲਾ ਹਨਾ, ਹੁਣ ਤਿੰਨ ਨੰਬਰ ਲੱਗ ਗਿਆ। ਤੁਹਾਨੂੰ ਜਿਵੇਂ ਦੱਸਿਆ ਸੀ ਨਾ ਵੀ ਹੌਲੀ ਹੌਲੀ ਮਹਾਰਾਜ ਕਰੇ ਕਿਰਪਾ, ਵਧੀਆ ਹਨਾ, ਸਭ ਨੂੰ ਤੰਦਰੁਸਤੀਆਂ ਦੇਵੇ ਬਾਈ। ਚਲੋ ਠੀਕ ਹੈ ਵੀ ਹੁਣ ਕਈ ਮੇਰੇ ਵੀਰਾਂ ਨੇ ਪਿੱਛੇ ਵੀਡੀਓ ਪਾਈ ਵੀ ਕਿ ਯਾਰ ਬਾਈ ਰੇਟ ਨਹੀਂ ਦੱਸਿਆ, ਮਾਡਲ ਨਹੀਂ ਦੱਸਿਆ। ਦੱਸੂਗੇ ਵੀਰੇ ਹੁਣ ਨੈਕਸਟ ਵੀਡੀਓ 'ਚ ਨਾ ਸਾਰੀ ਗੱਲਬਾਤ ਆਪਾਂ ਮਸ਼ੀਨ ਤੇ ਕਰਾਂਗੇ, ਕਿਵੇਂ ਲੱਭੀ, ਕਿਵੇਂ ਮਿਲੀ, ਸਾਰਾ ਤੁਹਾਨੂੰ ਜਿਹੜਾ ਵੇਰਵਾ ਉਹ 'ਚ ਦਵਾਂਗੇ। ਚਲੋ ਠੀਕ ਹੈ ਜੀ, ਇਹਦਾ ਹੁਣ ਸਪੇਅਰ ਪਾਰਟ ਲਿਆਉਣਾ ਅੱਜ, ਉਹਦੇ ਬਾਅਦ ਫਿਰ ਫਿਟਿੰਗ ਸ਼ੁਰੂ ਕਰੀਏ ਇਹਦੀ। ਤੁਹਾਨੂੰ ਪਤਾ ਹੀ ਹੈ ਮੱਕੀ ਦਾ ਹੁਣ ਕੰਮ ਵੀ ਆ ਤਿਆਰ ਹੈ ਆ, ਮੱਕੀ ਆਪਣੇ ਕੋਲੇ ਵੱਢਣੀ ਜਿੱਥੇ ਮਸ਼ੀਨ ਖੋਲੀ ਹੋਈ ਆ, ਇੱਥੇ ਹੀ ਮੂਰਤ ਕਰ ਦੇਣਾ ਬਸ। ਬਾਕੀ ਸਾਰੇ ਸੱਜਣਾ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਆ ਨਾ, ਲਵ you ਆ ਬਾਈ ਤੁਹਾਡੇ ਯਾਰ ਸਾਰਿਆਂ ਨਾਲ, ਜਿਹੜੇ ਮੇਰੇ ਵੀਰ ਨਾ ਇੰਨਾ ਪਿਆਰ ਤੁਸੀਂ ਦਿੰਦੇ ਆ। ਠੀਕ ਆ ਬਾਈ ਜੀ, ਸਤਿ ਸ੍ਰੀ ਅਕਾਲ ਜੀ, ਮਿਲਾਂਗੇ ਹੁਣ ਕਿਸੇ ਨੈਕਸਟ ਵੀਡੀਓ 'ਚ।